ਦੁਨੀਆ ਜਿਹਨੂੰ HeMan ਕਹਿੰਦੀ ਸੀ, ਉਹ ਅੱਜ ਸਾਡੇ ਵਿੱਚ ਨਹੀਂ ਰਿਹਾ। ਵਰਿੰਦਰ ਘੁੰਮਣ, ਜਿਹਨੇ ਪੰਜਾਬ ਦਾ ਨਾਂ ਪੂਰੇ ਵਰਲਡ ਦੇ ਵਿੱਚ ਰੌਸ਼ਨ ਕੀਤਾ, ਅਲੱਗ-ਅਲੱਗ ਤਗਮੇ ਜਿਹੜੇ Body Builder ਦੇ ਵਿੱਚ ਉਸਨੇ ਜਿੱਤੇ ਆ, ਉਹ ਸਰਜਰੀ ਕਰਾਉਂਦੇ ਹੋਏ ਅਚਨਚੇਤ ਉਸਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ, ਜਿਸ ਨੇ ਸਾਰੇ ਪੰਜਾਬ ਨੂੰ ਹੈਰਾਨ ਕਰ ਦਿੱਤਾ ਕਿ ਇੰਨੇ ਕੱਦ ਕਾਠ ਤੇ ਇਹੋ ਜਿਹੀ ਬਾਡੀ ਤੇ ਚੜ੍ਹਦੀ ਕਲਾ ਵਾਲਾ ਇਹ ਵਰਿੰਦਰ ਘੁੰਮਣ, ਇਹ ਕਿਵੇਂ ਇੱਕਦਮ ਤੰਦਰੁਸਤ ਹੁੰਦਾ ਹੋਇਆ ਵੀ ਇਸ ਦੁਨੀਆ ਤੋਂ ਚਲੇ ਗਿਆ। ਇਹ ਵੀ ਇੱਕ ਸਵਾਲ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਹੈ ਕਿ ਡਾਕਟਰਾਂ ਦੀ ਅਣਦੇਖੀ ਦੇ ਕਾਰਨ ਤਾਂ ਨਹੀਂ ਇਹ ਹੋਇਆ। ਦੋਸਤੋ, ਆਪ ਜੀ ਨੂੰ ਪਤਾ ਹੀ ਹੈ ਕਿ rajvir jawanda, ਜੋ ਸਾਡਾ ਹਰਮਨ ਪਿਆਰਾ ਸਿੰਗਰ ਸੀ, ਉਹ ਇਸ ਫਾਨੀ ਸੰਸਾਰ ਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਿਆ ਤੇ ਬਹੁਤ ਸਾਰੇ ਪ੍ਰਸ਼ੰਸਕ ਆਪਣੇ ਪਿੱਛੇ ਰੋਂਦਿਆਂ ਨੂੰ ਛੱਡ ਗਿਆ। ਹਜੇ ਉਹਦਾ ਸਿਵਾ ਵੀ ਠੰਡਾ ਨਹੀਂ ਸੀ ਹੋਇਆ ਕਿ ਇੱਕ ਹੋਰ ਦੁਖਦਾਈ ਖਬਰ ਸਾਨੂੰ ਸੁਣਨੇ ਨੂੰ ਮਿਲੀ ਹੈ। ਵਰਿੰਦਰ ਘੁੰਮਣ ਬਾਰੇ ਮੈਂ ਇੱਕ ਇਹੋ ਜਿਹੀ ਹੋਰ ਚੀਜ਼ ਤੁਹਾਨੂੰ ਦੱਸਣੀ ਚਾਹੁੰਦਾ ਕਿ ਉਹ ਇੱਕ ਇਹੋ ਜਿਹਾ Body Builder ਸੀ ਜੋ ਕਿ ਸੰਪੂਰਨ ਤੌਰ ਤੇ ਸ਼ਾਕਾਹਾਰੀ ਸੀ। ਹਾਂਜੀ, ਉਹ ਮੀਟ ਦੀ ਵਰਤੋਂ ਉਹਨੇ ਕਦੇ ਵੀ ਨਹੀਂ ਕੀਤੀ। ਡੇਅਰੀ ਪ੍ਰੋਡਕਟ ਤੇ ਹੋਰ ਜੋ ਕੁਦਰਤੀ ਖਾਣ ਪੀਣ ਵਾਲੀਆਂ ਚੀਜ਼ਾਂ ਉਹ ਖਾ ਕੇ ਉਹਨੇ ਇਹੋ ਜਿਹੀ ਬਾਡੀ ਜਿਹੜੀ ਬਣਾਈ ਹੈ, ਪੂਰੇ ਵਿਸ਼ਵ ਭਰ ਦੇ ਵਿੱਚ ਉਹਦੀ ਪ੍ਰਸ਼ੰਸਾ ਕੀਤੀ ਜਾ ਰਹੀ ਸੀ। ਇਹੋ ਜਿਹਾ ਨਾ ਪੂਰੇ ਹੋਣ ਵਾਲੇ ਦੋ ਘਾਟੇ ਥੋੜੇ ਦਿਨਾਂ ਦੇ ਵਿੱਚ ਵਾਪਰਨੇ ਇੱਕ ਬਹੁਤ ਹੀ ਉਦਾਸ ਕਰਨ ਵਾਲੀ ਘਟਨਾ ਹੈ। ਸੋ ਪ੍ਰਮਾਤਮਾ ਵਰਿੰਦਰ ਘੁੰਮਣ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਅਤੇ ਦੋਹਾਂ ਰੂਹਾਂ ਨੂੰ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।